ਹਾਂਜੀ ਅੱਜ ਆਈ ਖੜਿਆ ਜਿਲ੍ਹਾ ਗਰਦਾਸਪੁਰ ਦੇ ਪਿੰਡ ਮਸਾਣੀਆਂ ਦੇ ਵਿੱਚ ਬਾਬਾ ਫੂਜਾ ਸਿੰਘ ਦੇ ਗੁਰਦੁਆਰੇ ਮੀਟਿੰਗ ਲੱਗੀ ਆ ਜਿਹਦੇ ਵਿੱਚ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਲੱਗੀ ਆ ਤੇ ਸਾਰੇ ਮੁੱਦਿਆਂ ਤੇ ਖੁੱਲ ਕੇ ਵਿਚਾਰ ਚਰਚਾ ਹੋਈ ਆ ਜਿਦਾ ਲੈਂਡ ਪੂਲਿੰਗ ਪਾਲਿਸੀ ਆ ਇਹਦੇ ਨਾਲ ਕਿਵੇਂ ਨਜਿੱਠਣਾ ਚਿੱਪ ਵਾਲੇ ਮੀਟਰ ਆ ਸਮਾਰਟ ਮੀਟਰ ਜੀ ਸਰਕਾਰ ਲਾ ਰਹੀ ਆ ਇੱਥੇ ਕਿਵੇਂ ਲੜਾਈ ਲੜਨੀ ਆ ਤੇ ਜਿਹੜਾ ਸ਼ੰਭੂ ਮੋਰਚਾ ਸਾਡਾ ਠਾਇਆ ਕਰੋੜਾਂ ਰੁਪਏ ਦਾ ਨੁਕਸਾਨ ਕੀਤਾ ਸ਼ੰਭੂ ਖੰਡੋਰੀ ਦੇ ਉੱਤੇ ਇਹਦੀ ਪਰਭਾਈ ਕਿਵੇਂ ਕਰਨੀ ਆ ਇਹ ਤੇ ਵੀ ਖੁੱਲ ਕੇ ਵਿਚਾਰ ਚਰਚਾ ਹੋਈ ਆ ਜਿਹੜਾ ਭ੍ਰਿਸ਼ਟਾਚਾਰ ਆ ਸਾਰੇ ਪੰਜਾਬ ਦੇ ਵਿੱਚ ਕੇਜਰੀਆ ਦੀ ਸਰਕਾਰ ਦੇ ਵਿੱਚ ਉਹਨੂੰ ਭੁਗਤਾਨ ਦੀ ਸਰਕਾਰ ਨਹੀਂ ਕੀ ਕੇਜਰੀਆ ਦੀ ਸਰਕਾਰ ਆ ਜਿਹੜਾ ਭ੍ਰਿਸ਼ਟਾਚਾਰ ਇੱਥੇ ਭਲਾਇਆ ਦਿੱਲੀ ਵਾਲਿਆਂ ਨੇ ਆ ਕੇ ਇਹਦੇ ਨਾਲ ਕਿਵੇਂ ਜਿੱਠਣਾ ਆਪਣੇ ਜਥੇਬੰਦਕ ਢਾਂਚਾ ਲੜਾਈ ਨੂੰ ਅੱਗੇ ਕਿਵੇਂ ਤੋਰਨਾ ਖੁੱਲ ਕੇ ਵਿਚਾਰ ਚਰਚਾ ਜਿਹੜੀ ਹੋਈ ਆ ਤੇ ਸਾਰੇ ਆਗੂਆਂ ਨੇ ਇਹ ਤੇ ਸਹਿਮਤੀ ਦਿੱਤੀ ਆ ਕਿ ਇਹ ਇਸ ਲੜਾਈ ਨੂੰ ਲੈਣ ਪੂਰ ਲੰਗਾ ਬਿੱਲਾ ਵਾਲੀ ਲੜਾਈ ਜਿਹੜੀ ਆ ਨਾਲ ਜਿਹੜੀ ਅੱチェਪਲੇ ਮੀਟਰ ਇਹ ਲੜਾਈ ਤੇ ਸ਼ੰਭੂ ਮੋਰਚੇ ਦੀ ਪਰਪਾਈ ਕਰਾਉਣ ਵਾਸਤੇ ਤਤ ਪਰਿਆਂ ਜ਼ਰੂਰੀ ਤੋਂ ਜ਼ਰੂਰੀ ਕੰਮ ਛੱਡ ਕੇ ਵੀ ਉਹਦੇ ਵਿੱਚ ਸ਼ਾਮਲ ਹੋਇਆ ਕਰਾਂਗੇ ਜੋ ਫੈਸਲੇ ਜੋ ਐਲਾਨ ਕੇਐਮਐਮ ਨੂੰ ਆਇਆ ਭਾਵੇਂ ਉਹ 28 ਤਰੀਕ ਦਾ 11 ਤਰੀਕ ਦਾ 20 ਤਰੀਕ ਦਾ 26 ਤਰੀਕ ਦਾ ਉਹਦੇ ਵਿੱਚ ਜ਼ਿਲ੍ਹਾ ਗਰਦਾਸਪੁਰ ਪੂਰੀ ਤਰ੍ਹਾਂ ਸ਼ਾਮ ਲਊਗਾ, ਥੱਤ ਪਰ ਰਹੂਗਾ ਤੇ ਕੇਹੇ ਲੜਾਈ ਦੇ ਵਿੱਚ ਵੀ ਜਿਹੜਾ ਜ਼ਿਲ੍ਹਾ ਗਰਦਾਸਪੁਰ ਪਿੱਛੇ ਨਹੀਂ ਜਾਊਗਾ। ਇਹ ਕੱਲੇ-ਕੱਲੇ ਆਗੂ ਨੇ ਤੇ ਵਿਛਵਾ ਜਾਂ ਤੋਆ ਜਾਂ ਚੜਦੀ ਕਲਾ ਜਾਂ ਕੋਈ ਜ਼ਮੀਨ ਤੇ ਪੈਰ ਨਹੀਂ ਰੱਖਣ ਦੇਵਾਂਗੇ। ਲੈਂਡ ਪੂਲਿੰਗ ਪਾਲਿਸੀ ਨੂੰ ਪਿੱਛੇ ਧੱਕਾਂਗੇ। ਬਿਜਲੀ ਬੋਰ ਦਾ ਨਜੀਕਰਨ ਰੋਕਾਂਗੇ ਫੈਸਲੇ ਆਗੂ ਨੇ ਕੀਤੇ ਆ ਜੀ। ਜਰਜੀ ਇੱਕ ਸਵਾਲ ਆ ਦੀ ਕੱਲ ਗੁਜਰਾਤ ਦੇ ਵਿੱਚ ਭਗਵੰਤ ਮਾਨ ਜੀ ਗਏ ਆ। ਉਥੇ ਕਹਿੰਦੇ ਜੀ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਕੋਈ ਦੁੱਖ ਨਹੀਂ ਜੋ ਗੁਜਰਾਤ ਦੇ ਵਿੱਚ ਜੁਦਾਦ ਦੀ ਸਰਕਾਰ ਨੇ ਕੀਤਾ ਵਾ ਕਿਸਾਨਾਂ ਤੇ ਬੰਬ ਸੁੱਟਿਆ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਆ ਪਰ ਸੋਸ਼ਲ ਮੀਡੀਆ ਤੇ ਉਹਦੀ ਨਿੰਦਾ ਹੋ ਰਹੀ ਆ ਕਿ ਪੰਜਾਬ ਦੇ ਕਿਸਾਨਾਂ ਤੇ ਤੇ ਲਾਠੀ ਚਾਰਜ ਹੋ ਰਿਆ ਤੇ ਬਾਹਰ ਇਹ ਕਿੱਦਾਂ ਕਰਿਆ ਕਿ ਪੰਜਾਬ ਦੇ ਕਿਸਾਨ ਹੁਣ ਇਹ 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 ਵੇਖੋ ਇਹ ਤੇ ਇਹ ਛੋਟੇ ਛੱਡਣੇ ਭਗਵਤ ਮਾਨ ਨੂੰ ਆਉਂਦੇ ਆ ਕਿਉਂਕਿ ਸਿਕਟਾਂ ਝੋ ਨਿਕਲਿਆ ਲੋਕ ਖਾ ਗਿਆ ਧੋਖਾ ਸਰਕਾਰ ਦੇਤੀ 92 ਬਣ ਗਏ ਇਹਨੇ ਸਰਕਾਰ ਹੁਣ ਦਿੱਲੀ ਵਾਲਿਆਂ ਦੇ ਹੱਥ ਦੇ ਵਿੱਚ ਫੜਾਤੀ ਆ ਇਹਨੂੰ ਕੋਸ਼ਦਾ ਕੌਣ ਆਣਾ ਪੰਜਾਬ ਦੇ ਕਿਸਾਨ ਤਾਂ ਦੱਸਣਗੇ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਗਰਦਾਸਪੁਰ ਦੇ ਵਿੱਚ ਬਟਾਲੇ ਦੇ ਵਿੱਚ ਬਾਕੀ ਥਾਵਾਂ ਤੇ ਜਿੱਦਾਂ ਤੁਸੀਂ ਗਰਦਾਸਪੁਰ ਦੇ ਵਿੱਚ ਲਗਾਤਾਰ ਚੜ ਕੇ ਆਏ ਜੀ ਲਗਾਤਾਰ ਕਿਸਾਨ ਕੁੱਟੇ ਵੀ ਗਏ ਆ ਜੇਲ੍ਹਾਂ 'ਚ ਵੀ ਖੜੇ ਆ ਆ ਪਿਛਲੀ 8 ਤਰੀਕ ਨੂੰ ਝੋਨੇ ਦੇ ਖੇਤਾਂ ਦੇ ਵਿੱਚ ਤੇਰੀਆਂ ਫੋਰਸਾਂ ਚੜ ਕੇ ਆਈਆਂ ਕੱਲ ਪਟਿਆਲੇ ਦੇ ਵਿੱਚ ਸਾਠੀ ਚਾਰਜ ਹੋਇਆ ਇਹ ਲੋਕ ਜਵਾਬ ਦੇਣਗੇ ਬਾਹਰ ਜਾ ਕੇ ਝੂਠ ਮਾਰਨਾ ਪੰਜਾਬ ਦੇ ਪੈਸੇ ਖਰਚ ਕੇ ਪੰਜਾਬ ਦਾ ਸਰਮਾਇਆ ਖਰਚ ਕੇ ਗੁਜਰਾਤ ਦੇ ਵਿੱਚ ਜਾ ਕੇ ਬਹਿਣਾ ਉੱਥੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਇਹ ਗੱਲਾਂ ਕਿਤੇ ਪੰਜਾਬ ਦੇ ਵਿੱਚ ਕਰਕੇ ਵੇਖੀ ਫਿਰ ਪਤਾ ਲੱਗੂਗਾ ਲੜਨ ਮਾਰਦੇ ਸਾਰੇ ਤਿਆਰ ਆ ਇੱਕ ਇੰਚ ਜ਼ਮੀਨ ਨਹੀਂ ਦਵਾਉਣੀ ਧੰਨਵਾਦ